ਅੱਜ ਸਰਦਾਰ ਗੁਰਦਿੱਤ ਸਿੰਘ ਸੇਖੋਂ, ਹਲਕਾ ਵਿਧਾਇਕ ਫਰੀਦਕੋਟ ਨੇ ਪਿੰਡ ਢਿਲਵਾਂ ਖੁਰਦ ਵਿਖੇ ਪੁੱਜ ਕੇ ਪਿੰਡ ਦੇ ਪਾਰਕ ਵਿੱਚ ਬਣਨ ਵਾਲੀ ਲਾਇਬ੍ਰੇਰੀ ਅਤੇ ਨਵੇਂ ਪੰਚਾਇਤ ਘਰ ਦਾ ਨੀਂਹ ਪੱਥਰ ਰੱਖਿਆ, ਜਿਸ ਤੇ ਲਗਭਗ 25 ਲੱਖ ਰੁਪਏ ਦਾ ਖਰਚਾ ਆਉਣਾ ਹੈ। ਇਸ ਤੋਂ ਬਾਅਦ ਉਹਨਾਂ ਨੇ ਪਿੰਡ ਵਾਸੀਆਂ ਨਾਲ ਮਿਲ ਕੇ ਹੋਰ ਪਿੰਡ ਦੀਆਂ ਮੁਸ਼ਕਲਾਂ ਅਤੇ ਮੰਗਾਂ ਸੰਬੰਧੀ ਜਾਣਕਾਰੀ ਹਾਸਲ ਕੀਤੀ। ਇਸ ਸਮਾਗਮ ਵਿੱਚ ਪਿੰਡ ਵਾਸੀਆਂ ਤੋਂ ਇਲਾਵਾ ਇਲਾਕੇ ਭਰ ਤੋਂ ਆਮ ਆਦਮੀ ਪਾਰਟੀ ਦੇ ਆਗੂ ਵੀ ਪੁੱਜੇ ਹੋਏ ਸਨ। ਇਸ ਉਪਰੰਤ ਉੱਤਮ ਸਿੰਘ ਡੋਡ, ਸਰਕਲ ਪ੍ਰਧਾਨ ਸਾਦਿਕ ਨੇ ਸੰਬੋਧਨ ਕਰਦਿਆਂ ਸਰਦਾਰ ਸੇਖੋਂ ਦਾ ਇੱਥੇ ਪੁੱਜਣ ਤੇ ਧੰਨਵਾਦ ਕੀਤਾ ਤੇ ਪਿੰਡ ਵਾਸੀਆਂ ਨੂੰ ਇੱਥੇ ਆਏ ਪ੍ਰੋਜੈਕਟਾਂ ਬਾਰੇ ਜਾਣਕਾਰੀ ਦਿੱਤੀ। ਇਸ ਮੌਕੇ ਸਰਦਾਰ ਸੇਖੋਂ ਨੇ ਵੀ ਸੰਬੋਧਨ ਕੀਤਾ। ਸੁਣੋ ਉਹਨਾਂ ਨੇ ਆਪਣੇ ਭਾਸ਼ਣ ਦੌਰਾਨ ਕੀ ਕਿਹਾ।
ਸਭ ਤੋਂ ਪਹਿਲਾਂ ਗੁਰੂ ਦੀ ਬਖਸ਼ੀ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਅਸੀਂ ਵਾਅਦਾ ਕੀਤਾ ਸੀਗਾ ਕਿ ਅਸੀਂ ਉਹ ਕੰਮ ਕਰਾਂਗੇ ਜਿਹੜਾ ਕਿਸੇ ਸਰਕਾਰ ਨੇ ਨਹੀਂ ਕੀਤਾ। ਔਰ ਸਭ ਤੋਂ ਪਹਿਲਾਂ ਸਰਕਾਰ ਬਣਨ ਤੇ ਜਿਹੜੀ ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਹੈ, ਉਹ ਹੈ ਸਾਡੀ ਪੜ੍ਹਾਈ। ਜਿਹੜਾ ਬੰਦਾ ਪੜ੍ਹ ਲਿਖ ਜਾਂਦਾ ਹੈ, ਉਹ ਜ਼ਿੰਦਗੀ ਦੇ ਵਿੱਚ ਤਰੱਕੀ ਕਰ ਜਾਂਦਾ। ਪਰ ਸਾਡੀਆਂ ਸਰਕਾਰਾਂ ਨੇ ਇੱਕੋ ਸੋਚਿਆ ਕਿ ਜੇ ਲੋਕ ਪੜ੍ਹ ਗਏ ਤਾਂ ਸਾਡੇ ਤੋਂ ਨੌਕਰੀ ਮੰਗਣਗੇ। ਹਾਲਾਂਕਿ ਜੇ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਲਾਂਗੇ ਤਾਂ ਸਾਨੂੰ ਕਮਾ ਕੇ ਦੇਣਗੇ। ਅਸੀਂ ਜਿਹੜੀ ਪੜ੍ਹਾਈ ਵੀ ਕਰਾਉਂਦੇ ਰਹੇ, ਅਸੀਂ ਇੰਜੀਨੀਅਰ ਵੀ ਬਣਾਏ, ਅਸੀਂ ਹੋਰ ਵੀ, ਉਹ ਵੀ ਨੌਕਰੀਆਂ ਮੰਗਣ ਤੱਕ ਹੀ ਸੀਮਿਤ ਰਹਿ ਗਏ, ਜਿਸ ਪਰਪਜ਼ ਵਾਸਤੇ ਅਸੀਂ ਸੋਚਦੇ ਸੀ। ਪਰ ਹੁਣ ਸਰਕਾਰ ਇਸ ਪਾਸੇ ਲੱਗੀ ਹੈ ਕਿ ਹਰ ਬੰਦਾ ਉਹਨੂੰ ਇੰਨਾ ਤਕੜਾ ਕਰੋ ਕਿ ਉਹ ਨੌਕਰੀ ਮੰਗਣ ਦੀ ਬਜਾਏ ਨੌਕਰੀ ਦੇਣ ਵਾਲਾ ਬਣ ਜਾਏ। ਔਰ ਸਭ ਤੋਂ ਪਹਿਲਾਂ ਐਜੂਕੇਸ਼ਨ ਤੇ ਧਿਆਨ ਦਿੱਤਾ, ਹਰ ਪਿੰਡ ਦੇ ਵਿੱਚ ਸਕੂਲ, ਚਾਹੇ ਉੱਥੇ ਇੱਕ ਬੱਚਾ ਸੀ, ਤੁਸੀਂ ਵੇਖਿਆ ਹੋਣਾ ਇੱਕ ਬੱਚੇ ਤੇ ਇੱਕ ਅਧਿਆਪਕ।
ਦੂਜੇ ਸਕੂਲਾਂ 'ਚ ਆਪਾਂ ਪ੍ਰਾਈਵੇਟ ਦੇਖਦੇ 40-40 ਬੱਚਿਆਂ ਦੀ ਕਲਾਸ ਹੁੰਦੀ, ਘੱਟ ਕਿਸੇ ਦੀ 40 ਤੋਂ ਘੱਟ ਕਲਾਸ ਨਹੀਂ, ਵਿੱਚ ਪੰਜ ਚਾਰ ਊਂ ਵੀ ਵਾੜ ਦਿੰਦੇ ਆ। ਫਿਰ ਹਸਪਤਾਲਾਂ ਵਾਲੇ ਪਾਸੇ ਮੁਹੱਲਾ ਕਲੀਨਿਕ ਬਣਾਏ, ਉਹ ਵੀ ਕਿਉਂਕਿ ਜੇ ਤੁਹਾਡੇ ਕੋਲ ਪੜ੍ਹਾਈ ਹੈ ਤੇ ਤੁਹਾਡੇ ਕੋਲ ਚੰਗੀ ਸਿਹਤ ਆ, ਤਾਂ ਹੀ ਤੁਸੀਂ ਤਰੱਕੀ ਕਰ ਸਕਦੇ ਹੋ। ਫਿਰ ਖੇਡਾਂ ਵਾਲੇ ਪਾਸੇ ਧਿਆਨ ਦਿੱਤਾ, ਖੇਡਾਂ ਵਤਨ ਪੰਜਾਬ ਦੀਆਂ ਕਰਾਈਆਂ, ਲੱਖਾਂ ਉਹ ਖਿਡਾਰੀ ਗਰਾਊਂਡਾਂ ਦੇ ਵਿੱਚ ਵਾਪਸ ਮੁੜ ਕੇ ਆਏ ਜਿਹੜੇ ਗੇਮਾਂ ਛੱਡ ਕੇ ਘਰਾਂ 'ਚ ਬੈਠੇ ਸੀ। ਬਹੁਤੀ ਵਾਰੀ, ਕਿਉਂਕਿ ਮੈਂ ਖਿਡਾਰੀ ਰਿਹਾ, ਜਦੋਂ ਕਿਤੇ ਖਿਡਾਰੀ ਨੇ ਬਾਹਰ ਖੇਡਣ ਜਾਣਾ ਹੁੰਦਾ ਸੀ ਤਾਂ ਸਾਰੇ ਟੱਬਰ ਨੂੰ ਇਸ ਗੱਲ ਦਾ ਫਿਕਰ ਪਿਆ ਹੁੰਦਾ ਸੀ, ਟਿਕਟ ਕਿੱਥੋਂ ਆਉਣੀ ਆ। ਕਿਸੇ ਕਲੱਬ ਨੂੰ ਕਹੋ, ਡੀਸੀ ਨੂੰ ਕਹੋ, ਰਿਸ਼ਤੇਦਾਰਾਂ ਤੋਂ ਪੈਸੇ ਇਕੱਠੇ ਕਰੋ, ਫੇਰ ਕਿਤੇ ਜਿਹੜਾ ਖਿਡਾਰੀ ਟਿਕਟ ਲੈ ਕੇ ਬਾਹਰ ਜਾਂਦਾ ਸੀਗਾ। ਤਾਂ ਹੁਣ ਸਰਕਾਰ ਨੇ ਫੈਸਲਾ ਕੀਤਾ, ਜਿਹਨੇ ਕਾਮਨਵੈਲਥ ਗੇਮਾਂ ਖੇਡਣ ਜਾਣਾ ਹੈ, ਉਹਨੂੰ 8 ਕਰੋੜ ਰੁਪਏ, 8 ਲੱਖ ਰੁਪਈਆ ਪਹਿਲਾਂ ਦੇਣਾ ਵੀ ਤੈਨੂੰ ਬੂਟ ਚਾਹੀਦੇ ਆ, ਤੈਨੂੰ ਟਰੈਕ ਸੂਟ ਚਾਹੀਦਾ, ਤੈਨੂੰ ਕੋਈ ਹੋਰ ਚੀਜ਼ ਖਰੀਦਣੀ ਹੈ। 8-8 ਲੱਖ ਰੁਪਈਆ ਖਿਡਾਰੀ ਨੂੰ ਖੇਡਣ ਜਾਣ ਤੋਂ ਪਹਿਲਾਂ ਦੇ ਦੇਣਾ ਵੀ ਤੈਨੂੰ ਕਿਸੇ ਚੀਜ਼ ਦੀ ਜ਼ਰੂਰਤ ਆ, ਟ੍ਰੇਨਿੰਗ ਦੇ ਦੌਰਾਨ ਕੋਈ ਚੀਜ਼ ਚਾਹੀਦੀ ਆ। ਜੇ ਕਾਮਨਵੈਲਥ ਜਾਂ ਏਸ਼ੀਅਨ ਗੇਮਾਂ ਜਾਣਾ, ਜੇ ਓਲੰਪਿਕ ਦੇ ਵਿੱਚ ਜਾਣਾ ਤਾਂ ਫਿਰ 15 ਲੱਖ ਰੁਪਈਆ, 15 ਲੱਖ ਰੁਪਈਆ ਸਰਕਾਰ ਦਾ, ਉਹਦੇ ਜਦੋਂ ਉਹਦਾ ਕੈਂਪ ਸ਼ੁਰੂ ਹੁੰਦਾ ਉਹਦੀ ਜੇਬ 'ਚ ਪਾ ਦਿੰਦੀ ਹੈ ਵੀ ਲੈ ਭਾਈ ਤੂੰ ਉਹਦੀ ਤਿਆਰੀ ਕਰ। ਤੇ ਜਦੋਂ ਜਿੱਤ ਕੇ ਆਉਂਦੇ ਆ, ਮੈਡਲ ਲੈ ਕੇ ਆਉਂਦੇ ਆ, ਆਹ ਹੁਣ ਤੁਸੀਂ ਦੇਖਿਆ ਨਾ ਡੀਐਸਪੀ ਭਰਤੀ ਕੀਤੇ ਆ ਤੇ ਐਸਡੀਐਮ ਭਰਤੀ ਕੀਤੇ ਆ, ਉਹਨਾਂ ਨੂੰ ਵੇਖ ਕੇ ਹੋਰ ਖਿਡਾਰੀ ਬਣਨਗੇ। ਸਕੂਲ ਲੈਵਲ ਦੇ ਉੱਤੇ ਵੀ ਛੋਟੇ ਤੋਂ ਛੋਟੇ ਲੈਵਲ ਤੇ ਸਰਕਾਰ ਚਾਹੁੰਦੀ ਹੈ ਵੀ ਖਿਡਾਰੀ ਜਿਹੜੇ ਆ ਉਹ ਖੇਡਣ। ਤੇ ਇਹੀ ਚੀਜ਼ਾਂ ਹੁੰਦੀਆਂ। ਖੇਤੀ ਵਾਲੇ ਪਾਸੇ ਵੀ ਆ, ਖੇਤੀ ਵਿਭਿੰਨਤਾ ਵਾਲੇ ਪਾਸੇ ਆ, ਹਰ ਜਿਹੜਾ ਕੰਮ ਹੈ ਉਹ ਸਰਕਾਰ ਕਰਦੀ ਹੈ ਪੰਜਾਬ ਦੇ ਅੰਦਰ। ਔਰ ਆਪਣੇ ਤੇ ਮਹਾਰਾਜ ਦੀ ਐਸੀ ਕਿਰਪਾ ਹੈ, ਬਾਬੇ ਫਰੀਦ ਦੀ ਕਿਰਪਾ ਹੈ ਵੀ ਆਪਾਂ ਜਿਹੜਾ ਕੰਮ ਕਰਦੇ ਆ ਉਹ ਪੰਜਾਬ ਚੋਂ ਪਹਿਲਾ ਹੁੰਦਾ ਜਾਂ ਪੰਜਾਬ ਚੋਂ ਦੂਜਾ ਹੁੰਦਾ। ਫਰੀਦਕੋਟ ਦੇ ਵਿੱਚ ਐਗਮਾਰਕ ਲੈਬ ਬਣ ਰਹੀ ਹੈ ਆਪਣੇ ਖੇਤੀ ਦਫ਼ਤਰ ਦੇ ਵਿੱਚ, ਉਹ ਪੰਜਾਬ ਦੀ ਦੂਜੀ ਹੈ, ਇਸ ਤੋਂ ਪਹਿਲਾਂ ਮੁਹਾਲੀ ਹੈ ਇਕੱਲੀ, ਉਹ ਦੂਜੀ ਆਪਣੇ ਕੋਲ। ਉਹਦਾ ਕੀ ਫਾਇਦਾ ਹੋਊਗਾ? ਜਿਹੜੇ ਨੌਜਵਾਨ ਬੈਠੇ ਆ, ਜਿਵੇਂ ਆਈਐਸਆਈ ਮਾਰਕਾ ਹੁੰਦਾ ਨਾ, ਆਪਾਂ ਕਹਿੰਦੇ ਆਈਐਸਆਈ ਮਾਰਕ ਹੈ, ਉਵੇਂ ਜਿਹਦੇ ਤੇ ਐਗਮਾਰਕ ਲੱਗੂਗਾ, ਤੁਸੀਂ ਆਟਾ ਵੇਚਣਾ ਆਪਦਾ, ਐਗਮਾਰਕ ਤੋਂ ਪ੍ਰੂਫ ਕਰਾ ਲਓ, ਤੁਹਾਡਾ ਆਟਾ ਚੈੱਕ ਕਰੂਗੀ, ਤੇ ਜਿਹਦੇ ਤੇ ਐਗਮਾਰਕ ਦਾ ਹੋਊਗਾ ਦੂਜੇ ਨਾਲੋਂ ਡੇਢ ਰੇਟ 'ਚ ਵਿਕਿਆ ਕਰੂਗਾ। ਤੁਸੀਂ ਕੋਈ ਸਬਜ਼ੀ ਤੋਂ ਚੀਜ਼ ਬਣਾਉਣੀ ਹੈ, ਕੋਈ ਚਟਣੀ ਬਣਾਉਣੀ ਹੈ, ਕੋਈ ਚੀਜ਼ ਬਣਾਉਣੀ ਹੈ, ਆਪਣੇ ਪਿੰਡਾਂ ਦੇ ਵਿੱਚ ਅੱਗੇ ਕੀ ਸੀ ਲੋਕ ਆਪਦਾ, ਆਪਾਂ ਵੇਖਦੇ ਹਾਂ ਕਿਸਾਨ ਮੇਲੇ ਤੇ ਜਾਂਦੇ ਆ, ਉਹ ਵਰਤਮਾਨਾਂ ਦੇ ਵਿੱਚ ਲੈ ਕੇ ਤੁਰੇ ਫਿਰਦੇ ਹੁੰਦੇ ਆ ਤੇ ਉਹੀ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਚੀਜ਼ ਵੇਚਦੇ ਆ। ਪਰ ਜਦੋਂ ਤੁਸੀਂ ਐਗਮਾਰਕ ਲੈ ਕੇ ਜਾਓਗੇ, ਐਗਮਾਰਕ ਤੇ ਤੁਸੀਂ ਅਮਰੀਕਾ 'ਚ ਵੀ ਲੈ ਕੇ ਜਾਓਗੇ ਚੀਜ਼, ਤਾਂ ਤੁਹਾਡੀ ਉਹ ਜਿਹੜੀ ਆ ਅਪਰੂਵ ਹੋਊਗੀ ਤੇ ਤੁਹਾਡੀ ਉਹ ਚੀਜ਼ ਉੱਥੇ ਵਿਕ ਸਕੂਗੀ ਮਾਰਕੀਟ ਦੇ ਵਿੱਚ। ਔਰ ਉਹ ਪੰਜਾਬ ਦੇ ਵਿੱਚ ਆਪਾਂ ਦੂਜੇ ਹਾਂ।
ਫਰੀਦਕੋਟ ਦੇ ਅੰਦਰ ਮੈਡੀਕਲ ਦੇ ਅੰਦਰ ਸਾਥੀ ਜਿਵੇਂ ਦੱਸ ਰਿਹਾ ਸੀਗਾ ਵੀ 50 ਕਰੋੜ ਤੋਂ ਵੱਧ 72 ਕਰੋੜ ਰੁਪਏ ਦੀਆਂ ਮਸ਼ੀਨਾਂ, ਜਿਹਦੇ ਚੋਂ MRI, CT scan ਉਹ ਲੱਗ ਰਹੀਆਂ ਜਿਹੜੀਆਂ ਭਾਰਤ ਦੇ ਵਿੱਚ ਪਹਿਲੀਆਂ ਹੋਣਗੀਆਂ। ਲੋਕਾਂ ਕੋਲੇ 2 ਲੇਅਰ, 3 ਲੇਅਰ, 4 ਲੇਅਰ ਦੀਆਂ ਮਸ਼ੀਨਾਂ, ਅਸੀਂ 64 ਲੇਅਰ ਦੀ MRI machine ਲਾ ਰਹੇ ਹਾਂ, ਜਿਹੜੀ ਭਾਰਤ ਦੇ ਵਿੱਚ ਕਿਤੇ ਨਹੀਂ ਲੱਗੀ ਪਹਿਲਾਂ। PGI Chandigarh ਵੀ ਹੈ। ਅਮਰੀਕਾ ਨੇ ਸਾਨੂੰ, ਔਰ ਉਹਦੇ ਤੇ ਦੇਖੋ ਤੁਹਾਨੂੰ ਮਿਹਨਤ ਕਰਨੀ ਪੈਂਦੀ ਹੈ, ਬਿਨਾਂ ਕੁਛ ਪੈਸਾ ਦਿੱਤੇ 10 ਕਰੋੜ ਰੁਪਏ ਦੇ ਸਾਨੂੰ ਡੰਮੀ ਸਰੀਰ ਬਣਾ ਕੇ ਦਿੱਤੇ ਆ। ਬੰਦੇ ਵਾਂਗੂ ਸਰੀਰ ਆ ਉਹ, ਤੁਸੀਂ ਉੱਥੇ ਦੇਖਿਆ, ਵੇਖ ਕੇ ਬੰਦਾ ਹੈਰਾਨ ਹੋ ਜਾਂਦਾ, ਉਹਦੀ ਨਬਜ਼ ਵੀ ਚੱਲਦੀ ਹੈ। ਉਹਦੇ ਜੇ ਸੱਟ ਗਿੱਟੇ ਤੇ ਵੱਜੀ ਆ, ਉਹ ਜਿਵੇਂ ਪੀੜ ਹੁੰਦੀ ਆ ਉਵੇਂ ਦੱਸਦਾ ਹੈ ਵੀ ਮੇਰੇ ਇੱਥੇ ਦਰਦ ਹੁੰਦਾ, ਸਿਰ ਤੇ ਕਿਵੇਂ ਹੁੰਦਾ, ਉਹ ਕੀ ਫੀਲ ਕਰਦਾ, ਉਹਦਾ ਬਲੱਡ ਪ੍ਰੈਸ਼ਰ ਕਿਵੇਂ ਵੱਧਦਾ, ਕਿਵੇਂ ਘਟਦਾ, ਕਿਵੇਂ ਉਹਦੇ 'ਚ ਪਾਈਪ ਪਾਉਣੀ ਤੁਸੀਂ ਬੰਦੇ, ਸਾਰਾ ਸਰੀਰ ਤਿਆਰ ਕੀਤਾ। ਔਰ 10 ਕਰੋੜ ਰੁਪਏ ਆਪਾਂ ਭਾਰਤ 'ਚ ਪਹਿਲੇ ਆ, ਇੰਡੀਆ ਦੇ ਵਿੱਚ ਪਹਿਲੇ ਆ, ਉਹ 4 ਹੋਰ ਬਣਨੇ ਆ, ਪਰ ਪਹਿਲਾਂ ਆਪਾਂ ਸ਼ੁਰੂ ਕੀਤਾ। ਸਰਕਾਰ ਬਣਨ ਤੋਂ ਬਾਅਦ ਅੱਗੇ ਕਦੇ ਉੱਥੇ ਚੰਡੀਗੜ੍ਹ ਵਾਲੇ ਦੇ ਲੈ ਜਾਓ ਬੱਚਾ, ਕਦੇ ਕਿਤੇ ਲੈ ਜਾਓ, 117 ਬੈੱਡ ਦਾ ਬੱਚਿਆਂ ਦਾ ਹਸਪਤਾਲ ਮੁੱਖ ਮੰਤਰੀ ਸਾਹਿਬ ਕਰਕੇ ਗਏ ਸੀ ਤੇ ਉਹ 200 ਬੈੱਡ, 170 ਬੈੱਡ, 170 ਬੈੱਡ ਦਾ ਬੱਚਿਆਂ ਦਾ ਹਸਪਤਾਲ ਆਪਾਂ ਬਣਾਇਆ, ਜਿਹੜਾ 200 ਬੈੱਡ ਤੱਕ ਵੀ ਹੋ ਸਕਦਾ, 30 ਬੈੱਡ ਉਹ 'ਚ ਹੋਰ ਵੱਧ ਸਕਦੇ ਆ। ਪਹਿਲੇ ਟਾਈਮਾਂ 'ਚ 600 ਬੈੱਡ ਦਾ ਹਸਪਤਾਲ ਸੀ, ਅੱਜ ਦੀ ਡੇਟ 'ਚ 1100 ਬੈੱਡ ਦਾ ਹਸਪਤਾਲ ਆਪਣਾ। ਜਿਹੜੇ ਕੋਰਸ ਕਿਤੇ ਨਹੀਂ ਚੱਲਦੇ ਇੰਡੀਆ 'ਚ, ਵਿਦੇਸ਼ਾਂ 'ਚ ਚੱਲਦੇ ਸੀ, ਉਹ ਕੋਰਸ ਅਸੀਂ ਯੂਨੀਵਰਸਿਟੀ ਸ਼ੁਰੂ ਕਰ ਰਹੇ ਹਾਂ ਔਰ 150 ਡਾਕਟਰ ਇੱਥੇ ਜਿਹੜਾ ਹੈਗਾ ਮਹੀਨੇ ਭਰਤੀ ਕਰ ਰਹੇ ਹਾਂ। 250 ਨਰਸ ਭਰਤੀ ਕੀਤੀ ਮੁੱਖ ਮੰਤਰੀ ਸਾਹਿਬ ਉਹਨਾਂ ਨੂੰ ਜਿਹੜੇ ਹੈਗੇ ਆ ਉਹ ਆਪਣੇ ਉਹਨਾਂ ਦੇ ਦੇ ਕੇ ਗਏ ਆ ਆਪਣੇ ਜਿਹੜੇ ਜੁਆਇਨਿੰਗ ਲੈਟਰ। ਇਸ ਤਰ੍ਹਾਂ ਦੇ ਕੰਮ ਆ। ਸੜਕ ਜਿਹੜੀ ਸਾਰੇ ਕਹਿੰਦੇ ਸੀ ਨਹੀਂ ਬਣਦੀ, ਆ ਬਣੀ ਜਾਂਦੀ ਹੈ। 3 ਜ਼ਿਲ੍ਹਿਆਂ ਦੇ ਵਿੱਚ ਦੀ ਸੜਕ ਲੰਘਦੀ ਹੈ ਇਹ, 5 MLA ਦਾ ਹਲਕਾ ਆਉਂਦਾ, ਇਕੱਲੇ ਫਰੀਦਕੋਟ ਆਪਣੇ ਹਲਕੇ ਚੱਲ ਰਹੀ, ਹਲੇ ਦੂਜਿਆਂ ਨੇ ਟੱਕ ਵੀ ਨਹੀਂ ਲਾਇਆ। ਕਿਉਂ? ਕਿਉਂਕਿ ਮਿਹਨਤ ਕਰਦੇ ਆ, ਦੂਜਿਆਂ ਦਾ ਵੀ ਜ਼ੋਰ ਲਾਈਦਾ ਵੀ ਨਾਲ ਚਲੋ ਉਹ ਵੀ ਰਲਦੇ ਰਹਿਣ, ਕਿਉਂਕਿ ਜੇ ਸਾਰੀ ਦੂਰ ਤੱਕ ਬਣੂਗੀ ਤਾਂ ਹੀ ਆਪਾਂ ਨੂੰ ਫਾਇਦਾ। ਸੋ ਇਸ ਵਾਸਤੇ ਆਪਣਾ ਮਕਸਦ ਇਹ ਹੈ ਕਿ ਪੰਜਾਬ ਨੂੰ ਤੇ ਹਲਕੇ ਨੂੰ ਕਿਵੇਂ ਖੜਾ ਕਰਨਾ। ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਪੰਜਾਬ ਦੇ ਵਿੱਚ ਪਹਿਲਾ ਜੰਡ ਸਾਹਿਬ ਦੇ ਵਿੱਚ ਸਪੋਰਟਸ ਸਕੂਲ ਬਣ ਰਿਹਾ, ਪੂਰੇ ਪੰਜਾਬ ਚੋਂ ਪਹਿਲਾ 1 ਨੰਬਰ ਦਾ ਜੰਡ ਸਾਹਿਬ ਬਣ ਰਿਹਾ ਸਕੂਲ 22 ਕਰੋੜ ਦੀ ਲਾਗਤ। ਹੋਰ ਵੀ ਬੜੀਆਂ ਵੱਡੀਆਂ ਵੱਡੀਆਂ ਸਕੀਮਾਂ ਤੇ ਲੱਗੇ ਹੋਏ ਆ ਤਾਂ ਕਿ ਇਸ ਇਲਾਕੇ ਨੂੰ ਜਿਹੜੇ ਲੋਕਾਂ ਸੀ ਬੈਕਵਰਡ ਹੈ ਇਹਨੂੰ ਅੱਗੇ ਲਿਜਾਇਆ ਜਾ ਸਕੇ, ਖਿਡਾਰੀਆਂ ਦੇ ਲੈਵਲ ਤੇ, ਪੜ੍ਹਾਈ ਵਾਲਿਆਂ ਦੇ ਲੈਵਲ ਤੇ, ਕਿਸੇ ਵੀ ਲੈਵਲ ਤੇ।
ਸੋ ਇਸ ਵਾਸਤੇ ਤੁਹਾਨੂੰ ਇਹ ਬੇਨਤੀ ਹੈ ਕਿ ਜਿੰਨਾ ਕੁ ਤੁਹਾਡਾ ਕੰਮ ਹੈ, ਮੈਂ ਹਮੇਸ਼ਾ ਇੱਕੋ ਗੱਲ ਕਹਿਣਾ ਹੁੰਦਾ ਪਿੰਡ ਵਾਸੀਆਂ ਨੂੰ ਜਿੱਥੇ ਵੀ ਜਾਂਦਾ ਪੈਸੇ ਦੇਣ ਤੋਂ ਬਾਅਦ, ਵੀ ਕੰਮ ਕਰਾਉਣਾ ਸਾਡੀ ਜ਼ਿੰਮੇਵਾਰੀ ਆ, ਚੰਗਾ ਕੰਮ ਕਰਾਉਣਾ ਤੁਹਾਡੀ ਜ਼ਿੰਮੇਵਾਰੀ। ਅਸੀਂ ਪੈਸੇ ਦੇ ਸਕਦੇ ਹਾਂ, ਪਰ ਪੈਸੇ ਸਹੀ ਢੰਗ ਨਾਲ ਲੱਗ ਜਾਣ, ਉਹ ਜ਼ਿੰਮੇਵਾਰੀ ਤੁਹਾਡੀ ਹੈ, ਕਿਉਂਕਿ ਮੈਂ ਕੋਲੇ ਖੜ ਕੇ ਨਹੀਂ ਕਰਾ ਸਕਦਾ। ਸਰਕਾਰ ਨੇ ਇਹ ਫੈਸਲਾ ਕੀਤਾ ਸੀ, ਮੁੱਖ ਮੰਤਰੀ ਸਾਹਿਬ ਨੇ, ਕਿ ਇਸ ਵਾਰੀ ਹਰ ਜਿਹੜੀ ਜਿੰਨਾ ਚਿਰ ਤੁਹਾਡੇ ਕੋਲੇ ਕਿਤਾਬ ਨਹੀਂ, ਓਨਾ ਚਿਰ ਤੁਸੀਂ ਦੁਨੀਆ ਦੇ ਨਾਲ ਨਹੀਂ ਚੱਲ ਸਕਦੇ। ਔਰ ਸਾਰੀਆਂ ਕਿਤਾਬਾਂ ਆਪਾਂ ਖਰੀਦ ਕੇ ਨਹੀਂ ਰੱਖ ਸਕਦੇ। ਬਹੁਤ ਸਾਰੀਆਂ ਅਜਿਹੀਆਂ ਕਿਤਾਬਾਂ ਜਿਹੜੀਆਂ ਆਪਾਂ ਹਰ ਇੱਕ ਬੰਦਾ ਖਰੀਦ ਵੀ ਨਹੀਂ ਸਕਦਾ। ਤਾਂ ਲਾਇਬ੍ਰੇਰੀਆਂ ਦੇ ਵਿੱਚ ਮਹਿੰਗੀਆਂ ਕਿਤਾਬਾਂ ਹੋਣ, ਅੱਜ ਇੱਕ ਬੱਚਾ ਪੜ੍ਹ ਲੇ, ਕੱਲ੍ਹ ਦੂਜਾ ਬੱਚਾ ਪੜ੍ਹ ਲੇ, ਤਾਂ ਉਹਦੇ ਨਾਲ ਜਿਹੜਾ ਉਹ ਜਿਹੜਾ ਗਿਆਨ ਦੇ ਵਿੱਚ ਵਾਧਾ ਹੁੰਦਾ। ਛੇ ਲਾਇਬ੍ਰੇਰੀਆਂ ਆਪਾਂ ਪਿੰਡਾਂ ਦੇ ਵਿੱਚ ਹੀ ਬਣਾ ਰਹੇ ਹਾਂ। ਸ਼ਹਿਰ ਦੇ ਅੰਦਰ, ਕਿਉਂਕਿ ਮੈਂ ਯੂਨੀਵਰਸਿਟੀ ਦਾ ਮੈਂਬਰ ਹਾਂ, ਤਿੰਨ ਲਾਇਬ੍ਰੇਰੀਆਂ ਅਸੀਂ ਯੂਨੀਵਰਸਿਟੀ 'ਚ ਬਣਾ ਚੁੱਕੇ ਹਾਂ, ਉਹ ਤਾਂ ਬਹੁਤ ਵੱਡੇ ਲੈਵਲ ਦੀਆਂ, ਕਿਉਂਕਿ ਡਾਕਟਰੀ ਦੀ ਪੜ੍ਹਾਈ ਵਾਲੇ। ਔਰ ਇੱਕ ਲਾਇਬ੍ਰੇਰੀ ਇਸ ਤਰ੍ਹਾਂ ਦੀ ਬਣਾ ਰਹੇ ਹਾਂ ਜਿਹੜੀ ਆਨਲਾਈਨ ਆ, ਉਹ ਵੀ ਅਮਰੀਕਾ ਦੇ ਨਾਲ ਕੰਟੈਕਟ ਕੀਤਾ ਵੀ ਬੱਚੇ ਜਿਹੜੇ ਕੋਈ ਸਟੂਡੈਂਟ ਆ, ਉਹ ਆਨਲਾਈਨ ਵੀ ਉਹ ਤੋਂ ਪੜ੍ਹਾਈ ਕਰ ਸਕਣ। ਹਰ ਉਹ ਕਿਤਾਬ ਆ ਜਿਹੜੀ, ਤੇ ਉਹਦੀ ਜਿਹੜੀ ਆ, ਇਹ ਨਹੀਂ, ਉਹਦੀ ਮੈਂਬਰਸ਼ਿਪ 500-700 ਰੁਪਈਆ ਸਾਲ ਦੀ ਹੈ ਸਰ। ਵੀ 500 ਰੁਪਈਆ ਤੁਸੀਂ ਭਰ ਕੇ ਸਾਰਾ ਸਾਲ ਜਿਹੜੀ ਵੀ ਦੁਨੀਆ ਦੀ ਕਿਤਾਬ ਤੁਸੀਂ ਪੜ੍ਹਨੀ ਚਾਹੁੰਦੇ ਹੋ, ਉਹ ਕਿਤਾਬਾਂ ਨੂੰ ਤੁਸੀਂ ਪੜ੍ਹ ਸਕਦੇ ਹੋ। ਇਸ ਦੇ ਉੱਤੇ ਲੱਗੇ। ਤੇ ਇਸ ਵਾਸਤੇ ਹਰ ਪਿੰਡ ਦੇ ਸਕੂਲਾਂ ਦੇ ਵਿੱਚ, ਤੁਹਾਡੇ ਪਿੰਡ ਦੇ ਵਿੱਚ 18 ਲੱਖ ਰੁਪਈਆ ਸਕੂਲ ਨੂੰ ਆਇਆ, 10 ਲੱਖ ਰੁਪਈਆ ਆਂਗਣਵਾੜੀ ਵਾਸਤੇ ਆਇਆ, 22.5 ਲੱਖ ਰੁਪਈਆ ਅੱਜ ਲਾਇਬ੍ਰੇਰੀ ਵਾਸਤੇ ਆਇਆ। ਮੰਨ ਕੇ ਚੱਲੋ ਵੀ 50-52 ਲੱਖ ਰੁਪਈਆ ਤੁਹਾਡੇ ਆ ਜਿਹੜਾ ਲੌਕ ਟਾਇਲ ਵਾਸਤੇ ਆਇਆ ਵੱਖਰਾ, ਕੋਈ ਹੋਰ ਨਿੱਕੇ ਮੋਟੇ ਵੀ ਆਏ ਹੋਣਗੇ। ਔਰ ਅਸੀਂ ਜਦੋਂ ਦੀ ਸਰਕਾਰ ਬਣੀ ਆ, ਅਸੀਂ ਇਕੱਲੇ ਨੀਂਹ ਪੱਥਰ ਨਹੀਂ ਰੱਖੇ। ਜਿੱਥੇ ਸਾਡੇ ਕੋਲੇ ਪੈਸੇ ਹੁੰਦੇ, ਬਹੁਤੀ ਵਾਰੀ ਕੀ ਕਰਦੇ ਜੀ, ਨੀਂਹ ਪੱਥਰ ਰੱਖ ਜਾਓ ਤੇ ਪੈਸੇ ਸਰਕਾਰ ਤੋਂ ਆਏ, ਟੈਂਡਰ ਲਾ ਕੇ, ਜਦੋਂ ਟੈਂਡਰ ਲੱਗ ਜਾਂਦਾ ਕੰਮ ਸ਼ੁਰੂ ਹੋਣ ਦਾ, ਉਦੋਂ ਅਸੀਂ ਆਉਂਦੇ ਹਾਂ ਵੀ ਆਹ ਭਾਈ ਤੁਹਾਡੇ ਕੋਲੇ ਪੈਸੇ ਆ ਗਏ ਤੇ ਆਹ ਕੰਮ ਸ਼ੁਰੂ ਕਰਾਓ। ਜਾਂ ਉਦਘਾਟਨ ਕਰਨ ਆਉਣੇ ਆ ਤੇ ਜਾਂ ਕੰਮ ਸ਼ੁਰੂ ਕਰਾਉਣ ਆਉਣੇ ਆ, ਇਕੱਲੇ ਨੀਂਹ ਪੱਥਰ ਨਹੀਂ ਰੱਖਣਾ। ਕਿਉਂਕਿ ਮੁੱਖ ਮੰਤਰੀ ਸਾਹਿਬ ਦੀ ਇਹ ਸੋਚ ਹੈ ਕਿ ਜਿਹੜਾ ਕੰਮ ਤੁਸੀਂ ਕਰਨਾ ਹੈ, ਉਹ ਕੰਮ ਸਿਰੇ ਲੱਗਣਾ ਚਾਹੀਦਾ। ਸੋ ਫਿਰ ਤੋਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਪਿੰਡ ਦੀ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਦਾ, ਚੇਅਰਮੈਨ ਸਾਹਿਬ ਦਾ, ਬਲਾਕ ਪ੍ਰਧਾਨ ਦਾ, ਡੋਟ ਸਾਹਿਬ ਦਾ ਔਰ ਸਾਰੇ ਨਗਰ ਨਿਵਾਸੀਆਂ ਦਾ, ਮੇਰੀਆਂ ਭੈਣਾਂ ਦਾ, ਕਿਉਂਕਿ ਸਾਰੇ ਯੋਗਦਾਨ ਪਾਉਂਦੇ ਆ। ਕਿਉਂਕਿ ਜੇ ਤੁਸੀਂ ਸਾਫ਼ ਸਫਾਈ ਰੱਖਦੇ ਹੋ ਤਾਂ ਹੀ ਪਿੰਡ ਸੋਹਣਾ ਲੱਗਦਾ। ਤੇ ਨਰੇਗਾ ਦੇ ਰੂਪ ਦੇ ਵਿੱਚ ਵੀ ਜਿਹੜੀਆਂ ਮੇਰੀਆਂ ਬੀਬੀਆਂ ਭੈਣਾਂ ਕੰਮ ਕਰਦੀਆਂ, ਚਾਹੇ ਜਿਹੜੇ ਆਪਣੇ ਵੀਰ ਹੋਰ ਕਿਸੇ ਯੋਗਦਾਨ ਪਾਉਂਦੇ ਆ, ਸੋ ਸਾਰਿਆਂ ਦੇ ਯੋਗਦਾਨ ਹੀ ਪਿੰਡ ਚੰਗਾ ਬਣਦਾ। ਤਾਂ ਮੈਂ ਤੁਹਾਨੂੰ ਫਿਰ ਤੋਂ ਬੇਨਤੀ ਕਰੂੰਗਾ, ਪਹਿਲਾਂ ਵੀ ਇਹ ਜਿਹੀਆਂ ਪਿੰਡਾਂ ਦੀਆਂ ਲੜਾਈਆਂ ਬੰਦ ਕਰ ਦਿਓ।
ਬਹੁਤੀ ਵਾਰੀ ਪਿੰਡ ਦੀ ਨਿੱਕੀ ਜਿਹੀ ਲੜਾਈ ਬਹੁਤ ਵੱਡਾ ਨੁਕਸਾਨ ਕਰਦੀ ਪਿੰਡ। ਵੋਟਾਂ ਗਈਆਂ, ਲੰਘ ਗਈਆਂ, ਵੋਟਾਂ ਪਾਤੀਆਂ ਆਪਾਂ ਤੇ ਕੰਮ ਖਤਮ ਹੋ ਗਿਆ। 5 ਸਾਲਾਂ ਬਾਅਦ ਸੋਚਾਂਗੇ ਜੇ ਤੁਹਾਡੇ ਚੰਗੇ। ਅਸੀਂ ਤਾਂ ਇੱਕ ਗੱਲ ਕਹੀ ਸੀ ਪਿਛਲੀ ਵਾਰੀ ਵੋਟਾਂ 'ਚ, ਅੱਜ ਵੀ ਉਸੇ ਗੱਲ ਤੇ ਕਾਇਮ ਹੈ। 5 ਸਾਲ ਕੰਮ ਕਰਾਂਗੇ, ਜੇ ਤੁਹਾਡਾ ਇਰਾਦਾ ਮੰਨਿਆ ਵੀ ਯਾਰ ਇਹਨੂੰ ਵੋਟਾਂ ਪਾ ਕੇ ਦੁਬਾਰਾ ਐਮਐਲਏ ਬਣਾਉਣਾ ਤਾਂ ਬਣਾ ਦਿਆ, ਜੇ ਨਾ ਬਣਾਇਆ। ਅਸੀਂ ਦੁਬਾਰਾ ਵੋਟਾਂ ਮੰਗਣ ਵੀ ਨਹੀਂ ਆਉਣਾ ਤੁਹਾਡੇ ਕੋਲੋਂ। 5 ਸਾਲ ਕੰਮ ਕਰਕੇ ਜਿਹੜਾ ਤੁਹਾਨੂੰ ਕੰਮ ਸਾਡਾ ਪਸੰਦ ਆ ਗਿਆ ਤਾਂ ਮੌਕਾ ਦੇ ਦਿਆ ਜੋ, ਤੇ ਨਹੀਂ ਫਿਰ ਉਹਨਾਂ ਦਾ ਜਿਵੇਂ ਕਰੀ ਜਾਂਦੇ ਸੀਗੇ ਠੱਗੀ ਠੋਰੀ ਤੇ ਚੱਲੀ ਜਾਂਦੀ, ਜਿੱਡੋ ਜਿੱਡੀ ਕਰਾਈ ਜਾਣਗੇ। ਸਾਡੇ ਕੋਲ ਕੋਈ ਬੰਦਾ ਆ ਜਾਏ, ਅਸੀਂ ਸਭ ਤੋਂ ਪਹਿਲਾਂ ਅਗਲੇ ਕਹਿੰਦੇ ਯਾਰ ਲੜੋ ਨਾ। ਕਈ ਵਾਰੀ ਆਪਦੇ ਬੰਦੇ ਰੁੱਸ ਵੀ ਜਾਂਦੇ ਜੀ, ਉਹ ਅਕਾਲੀ ਐਂ ਕਰਦੇ ਸੀ, ਆਪਣੀ ਸਰਕਾਰ ਹੈ, ਫਿਰ ਉਹ ਬਹਾ ਕੇ ਸਮਝਾਈਦਾ, ਉਹ ਜੇ ਉਹ ਐਂ ਕਰਦੇ ਸੀ ਤਾਂ ਹੈ ਕਿੱਥੇ ਆ? ਜੇ ਕਾਂਗਰਸੀ ਉਹ ਕੁਝ ਕਰਦੇ ਸੀ। ਲੜਨ ਨਾਲ ਕੀ ਫਾਇਦਾ ਮਿਲਣਾ ਕਿਸੇ ਨੂੰ? ਜੇ ਕੋਈ ਆਪਾਂ ਆਪਸ ਵਿੱਚ ਭਰੱਪੇ 'ਚ ਲੜਦੇ, ਉਹਦਾ ਕੀ ਫਾਇਦਾ? ਬਹਿ ਕੇ ਨਿਬੇੜ ਲਓ। ਹਰ ਇੱਕ ਨੂੰ ਆਪਦਾ ਆਪਦਾ ਹੱਕ ਮਿਲਣਾ। ਜੇ ਸਰਕਾਰ ਆਈ, ਅਸੀਂ ਤੁਹਾਡੀ ਅੱਧੇ ਪਿੰਡ ਦੀ ਦੁਸ਼ਮਣੀ ਪਵਾ ਦਈਏ, ਤਾਂ ਫਿਰ ਇਦੂੰ ਤਾਂ ਸਰਕਾਰ ਸਾਡੀ ਨਾ ਹੀ ਆਉਂਦੀ ਚੰਗਾ ਸੀ। ਜੇ ਤੁਹਾਡੀ ਅਸੀਂ ਦੁਸ਼ਮਣੀਆਂ ਹੀ ਮੁੱਲ ਵੱਟ ਕੇ ਦੇ ਗਏ ਲੋਕਾਂ ਤੋਂ। ਦੂਜੇ ਤਾਂ ਗਾਣੇ ਵੀ ਚੱਲਦੇ ਸੀਗੇ ਮੁੱਲ ਦੀ ਲੜਾਈ, ਪਰ ਅਸੀਂ ਭਰਾਵੋ ਕਹਿੰਦੇ ਜੇ ਫ੍ਰੀ 'ਚ ਵੀ ਮਿਲਦੀ ਤਾਂ ਵੀ ਨਾ ਲਿਓ, ਮੁੱਲ ਦੀ ਤਾਂ ਕੀ ਲੈਣੀ ਹੈ। ਸਾਡਾ ਬਾਬਾ ਤਾਂ ਕਹਿੰਦਾ ਹੱਥੋਂ ਦੇ ਕੇ ਭਲਾ ਮਨਾਵੇ। ਲੜਾਈ 'ਚ ਗੱਲ ਪੈਂਦੀ ਹੈ, ਜੇ ਹੱਥੋਂ ਕੁਛ ਦਿੱਤਾ ਵੀ ਜਾਂਦਾ ਤਾਂ ਭਲਾ ਮਨਾਓ, ਕੋਈ ਗੱਲ ਨਹੀਂ ਯਾਰ, ਕਲੇਸ਼ ਖਤਮ ਹੋਇਆ। ਆਪਾਂ ਉਸ ਗੱਲ ਤੇ ਕਰਨਾ। ਸੋ ਇੰਨੀਆਂ ਬੇਨਤੀਆਂ ਕਰਦਾ ਮੈਂ ਤੁਹਾਡੇ ਤੋਂ ਰਜ਼ਾ ਲੈਂਦਾ ਔਰ ਤੁਹਾਡੇ ਨਾਲ ਇਹ ਵਾਅਦਾ ਕਰਦੇ ਹਾਂ ਕਿ ਜੋ ਵੀ ਕਰ ਸਕਦੀ ਹੈ ਸਰਕਾਰ, ਹਰ ਉਹ ਕੰਮ ਕਰਾਂਗੇ ਜਿਹਦੇ ਨਾਲ ਸਾਡੀ ਜਿਹੜੀ ਮਨੁੱਖਤਾ ਸੌਖੀ ਹੋ ਸਕੇ। ਮੈਂ ਸਾਰਿਆਂ ਨੂੰ ਇਹ ਵੀ ਬੇਨਤੀ ਕਰੂੰਗਾ, ਹੁਣ ਸਕੂਲ ਆਪਣੇ ਪ੍ਰਾਈਵੇਟ ਸਕੂਲਾਂ ਨਾਲੋਂ 100 ਗੁਣਾ ਚੰਗੇ ਆ। ਅਸੀਂ ਆਪਦੇ ਵੱਧ ਤੋਂ ਵੱਧ ਬੱਚੇ ਇਹਨਾਂ ਸਕੂਲਾਂ 'ਚ ਲਾਈਏ। 15 ਲੱਖ ਰੁਪਈਏ 'ਚ ਇੱਕ ਬੱਚਾ ਪਲੱਸ 2 ਕਰਦਾ, ਤੁਸੀਂ ਹਿਸਾਬ ਲਾ ਲਿਓ। ਪ੍ਰਾਈਵੇਟ ਸਕੂਲ ਕਿਸੇ 'ਚ ਪੜ੍ਹਾਉਂਦੇ ਆ ਤੁਸੀਂ, 15 ਲੱਖ ਤੋਂ ਘੱਟ ਬੱਚਾ ਪਲੱਸ 2 ਨਹੀਂ ਕਰਦਾ ਪ੍ਰਾਈਵੇਟ ਸਕੂਲ। ਤੇ ਸਾਡੇ ਕੋਲੇ ਹੁਣ ਅਸੀਂ ਟੀਚਰ ਰੱਖੇ, ਅਧਿਆਪਕ ਰੱਖੇ ਆ ਜਿਹੜੇ 5700 ਕੁਛ ਅਧਿਆਪਕ ਰੱਖੇ ਆ, ਤੇ ਕਿੰਨਿਆਂ ਦੇ ਵਿੱਚੋਂ ਆਏ ਆ ਉਹ 5700 ਅਧਿਆਪਕ? 1 ਲੱਖ ਦੇ ਕਰੀਬ ਅਧਿਆਪਕਾਂ ਨੇ ਟੈਸਟ ਦਿੱਤਾ ਜੀ, 5700 ਪਾਸ ਹੋਇਆ ਬੰਦਾ। ਤੇ ਉਹਨਾਂ ਕੋਲੇ ਪਲੱਸ 2 ਵਾਲਾ ਜਾ ਕੇ ਲਿਖ ਕੇ ਦੇ ਦਿੰਦਾ ਵੀ ਤਨਖਾਹ ਮੈਨੂੰ ਘੱਟ ਦੇ ਦਿਓ, ਕੋਈ ਗੱਲ ਨਹੀਂ। ਉਹ ਕਹਿੰਦੇ ਠੀਕ ਹੈ ਜੀ, ਰੱਖ। ਸਾਡੇ ਅਧਿਆਪਕਾਂ ਜਿੰਨੇ ਪੜ੍ਹੇ ਲਿਖੇ ਉਹਨਾਂ ਕੋਲ ਅਧਿਆਪਕ ਹੈ ਨਹੀਂ। PhDਆਂ, ਜੋ ਵੀ ਡਿਗਰੀਆਂ ਮੁਕਾਈਆਂ ਕਈ ਬੰਦਿਆਂ ਨੇ, ਤਾਂ ਇਹੋ ਜਿਹੇ ਸਾਡੇ ਕੋਲ ਅਧਿਆਪਕ ਆ ਜਿਨ੍ਹਾਂ ਡਿਗਰੀਆਂ ਹੀ ਮੁਕਾ ਦਿੱਤੀਆਂ, ਉਦੋਂ ਵੱਡੀ ਡਿਗਰੀ ਹੀ ਨਹੀਂ ਕੋਈ। ਸੋ ਇਸ ਵਾਸਤੇ ਇਹਨਾਂ ਸਕੂਲਾਂ ਤੇ, ਸਰਕਾਰੀ ਹਸਪਤਾਲਾਂ 'ਚ ਡਾਕਟਰ ਪਰਮਜੀਤ ਬਰਾੜ ਹੈ, ਇਹਦੇ ਨਾਲ ਦਾ ਭਾਵੇਂ ਮੈਡੀਕਲ ਕਾਲਜ ਆਪਣਾ ਹੀ ਹੈ, ਉੱਥੇ ਵੀ ਐਡਾ ਸਿਆਣਾ ਡਾਕਟਰ ਨਹੀਂ ਜਿੱਡਾ ਤੁਹਾਡੇ ਕੋਲ ਸਿਆਣਾ ਡਾਕਟਰ।
ਸੋ ਇਹਨਾਂ ਦਾ ਆਪਾਂ ਫਾਇਦਾ ਲਈਏ, ਇਹਨਾਂ ਹਸਪਤਾਲਾਂ, ਇਹਨਾਂ ਸਕੂਲਾਂ ਜਾ ਕੇ ਆਪਦਾ ਜਿਹੜਾ ਹੈਗਾ ਉਹ ਵੱਧ ਤੋਂ ਵੱਧ ਕੰਮ ਲਈਏ। ਸੋ ਇੰਨੀਆਂ ਬੇਨਤੀਆਂ ਕਰਦਾ, ਕੋਈ ਅੱਖਰ ਵੱਧ ਘੱਟ ਬੋਲਿਆ ਜਾਵੇ ਉਹਦੇ ਲਈ ਮਾਫੀ ਚਾਹੁੰਦਾ ਤੇ ਫਿਰ ਤੋਂ ਤੁਹਾਨੂੰ ਬੇਨਤੀ ਕਰਦਾ ਕਿ ਰਲ ਮਿਲ ਕੇ ਰਹੋ, ਇਕੱਠੇ ਰਹੋ, ਆਪਾਂ ਸਾਰੇ ਤਰੱਕੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।